Sheetal Angural ਦਾ ਵਿਧਾਇਕ ਅਹੁਦੇ ਤੋਂ ਦਿੱਤਾ ਅਸਤੀਫੇ ਤੇ ਯੂ ਟਰਨ ਹੈ। ਜੀ ਹਾਂ, ਅੰਗੁਰਾਲ ਨੇ ਹੁਣ ਵਿਧਾਇਕ ਅਹੁਦੇ ਤੋਂ ਦਿੱਤਾ ਅਸਤੀਫਾ ਵਾਪਸ ਲੈ ਲਿਆ ਹੈ। ਤਾਂ Sheetal Angural ਦੇ ਵੱਲੋਂ ਯੂ ਟਰਨ ਮਾਰਿਆ ਗਿਆ। Sheetal Angural ਦਾ ਵਿਧਾਇਕ ਅਹੁਦੇ ਤੋਂ ਦਿੱਤੇ ਅਸਤੀਫੇ ਦੇ ਉੱਤੇ ਯੂ ਟਰਨ ਹੈ। ਤਾਂ ਖਾਸ ਤੌਰ ਦੇ ਉੱਤੇ ਸਪੀਕਰ ਦੇ ਵੱਲੋਂ ਅਸਤੀਫਾ ਮਨਜ਼ੂਰ ਨਾ ਕਰਨ ਤੇ ਅਸਤੀਫਾ ਵਾਪਸ ਲਿਆ ਗਿਆ। ਅੰਗੁਰਾਲ ਨੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦਾ ਪੱਲਾ ਫੜਿਆ ਸੀ। ਜਲੰਧਰ ਵੈਸਟ ਤੋਂ ਵਿਧਾਇਕ ਨੇ Sheetal Angural, Aam Aadmi party ਦੇ ਵਿਧਾਇਕ ਨੇ ਤੇ ਜਦੋਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਸਨ ਤਾਂ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਹੁਦੇ ਤੋਂ ਅਸਤੀਫਾ ਸਪੀਕਰ ਨੂੰ ਭੇਜਿਆ ਗਿਆ ਸੀ, ਪਰ ਫਿਲਹਾਲ ਯੂ ਟਰਨ ਮਾਰਿਆ ਗਿਆ। ਭਾਜਪਾ ਦੇ ਵਿੱਚ ਸ਼ਾਮਲ ਹੋ ਕੇ ਆਪ ਦੇ ਖਿਲਾਫ ਵੀ ਭੜਾਸ ਕੱਢੀ ਸੀ Sheetal Angural ਦੇ ਵੱਲੋਂ, ਤਾਂ ਉਹਨਾਂ ਦੇ ਵੱਲੋਂ ਯੂ ਟਰਨ ਮਾਰਿਆ ਗਿਆ। ਵਿਧਾਇਕ ਅਹੁਦੇ ਤੋਂ ਦਿੱਤੇ ਅਸਤੀਫੇ ਦੇ ਉੱਤੇ ਇਹ ਯੂ ਟਰਨ Sheetal Angural ਨੇ ਮਾਰਿਆ। ਅੰਗੁਰਾਲ ਨੇ ਹੁਣ ਵਿਧਾਇਕ ਅਹੁਦੇ ਤੋਂ ਦਿੱਤਾ ਅਸਤੀਫਾ ਵਾਪਸ ਲੈ ਲਿਆ। ਪਹਿਲਾਂ ਅਸਤੀਫਾ ਦਿੱਤਾ ਸੀ, ਪਰ ਜਦੋਂ ਵਿਧਾਨ ਸਭਾ ਦੇ ਸਪੀਕਰ ਦੇ ਵੱਲੋਂ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤਾਂ ਉਸ ਤੋਂ ਬਾਅਦ ਅਸਤੀਫਾ ਉਹਨਾਂ ਦੇ ਵੱਲੋਂ ਵਾਪਸ ਲੈ ਲਿਆ ਗਿਆ। ਅੰਗੁਰਾਲ ਨੇ ਆਮ ਆਦਮੀ ਪਾਰਟੀ ਛੱਡ ਕੇ ਚੋਣਾਂ ਤੋਂ ਪਹਿਲਾਂ ਭਾਜਪਾ ਦਾ ਪੱਲਾ ਫੜਿਆ ਸੀ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪ੍ਰਮੀਤ ਜੁੜੇ ਨੇ। ਤਾਂ ਪ੍ਰਮੀਤ, ਇਹ ਯੂ ਟਰਨ Sheetal Angural ਦਾ, ਪਹਿਲਾਂ ਅਸਤੀਫਾ ਦਿੱਤਾ, ਮਨਜ਼ੂਰ ਨਹੀਂ ਹੋਇਆ ਤੇ ਹੁਣ ਵਾਪਸ ਲੈ ਲਿਆ ਗਿਆ ਹੈ। ਆਖਿਰ ਪ੍ਰਤੀਕਰਮ ਕੀ ਆਇਆ ਵਿਧਾਇਕ ਦਾ?
ਦੇਖੋ ਅਮਨ, ਕਿ Sheetal Angural ਨੇ ਜਨਤਕ ਦੇ ਤੋਂ ਜਿਹੜਾ ਕਿ ਬੀਜੇਪੀ ਜੁਆਇਨ ਕਰ ਲਈ ਸੀ। ਹਾਲਾਂਕਿ ਫੇਸਬੁੱਕ ਪੋਸਟ ਪਾ ਕੇ ਇਹ ਗੱਲ ਆਖੀ ਸੀ ਕਿ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਜਿਹੜਾ ਕਿ ਅਸਤੀਫਾ ਦੇਣਾ।
ਜੀ
ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਜੂਨ ਦੇ ਵਿੱਚ ਕੁਲਤਾਰ ਸੰਧਵਾਂ ਹੋਰਾਂ ਨੇ ਉਹਨਾਂ ਨੂੰ ਸੱਦਿਆ ਸੀਗਾ ਚੰਡੀਗੜ੍ਹ ਅਸਤੀਫੇ ਦੇ ਮਾਮਲੇ ਵਿੱਚ, ਉਸ ਤੋਂ ਪਹਿਲਾਂ ਉਹਨਾਂ ਨੇ ਹੁਣ ਜਿਹੜਾ ਕਿ ਸ਼ੁੱਕਰਵਾਰ ਨੂੰ ਇੱਕ ਲੈਟਰ ਲਿਖੀ ਆਪਣਾ ਪੰਜਾਬ ਲੋਕ ਸਭਾ ਦੇ ਸਪੀਕਰ ਨੂੰ ਕਿ ਜਲੰਧਰ ਜੇਕਰ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਬਾਈ ਇਲੈਕਸ਼ਨ ਹੁੰਦਾ, ਇਹਦੇ ਵਿੱਚ ਜਿਹੜਾ ਕਿ ਬਹੁਤ ਖਰਚ ਹੋਏਗਾ, ਜਿਹਨੂੰ ਦੇਖਦੇ ਹੋਏ ਮੈਂ ਅਸਤੀਫਾ ਆਪਣਾ ਵਾਪਸ ਲੈਣਾ ਵਾ।
ਹੂੰ
ਤੇ ਨਾਲ ਹੀ ਦੂਸਰੇ ਪਾਸੇ ਜਿਹੜਾ ਹੈ ਕਿ ਉਹ ਭਾਜਪਾ ਤੋਂ ਖਾਸ ਤੌਰ ਤੇ ਜਿਹੜਾ ਹੈ ਕਿ ਉਹਨਾਂ ਨੇ ਦੂਰੀ ਬਣਾ ਲਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭਾਜਪਾ ਜਿਹੜੀ Sheetal Angural ਨੇ ਜੁਆਇਨ ਕੀਤੀ ਸੀ, ਉਹਨਾਂ ਨੂੰ ਵਾਈਸ ਸਿਕਿਉਰਿਟੀ ਵੀ ਮਿਲੀ ਸੀ ਤੇ ਰੱਜ ਕੇ ਜਿਹੜਾ ਹੈ ਕਿ ਸੱਤਾਧਾਰੀ ਪਾਰਟੀ ਸਰਕਾਰ ਦੇ ਖਿਲਾਫ ਜਿਹੜਾ ਕਿ ਭੜਾਸ ਕੱਢੀ ਸੀ ਤੇ ਇੱਥੇ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਨਾਂ ਲੈ ਕੇ ਵੀ ਜਿਹੜੇ ਉਹਨਾਂ ਦੇ ਦਾਅਵੇ ਸੀ ਉਹਨਾਂ ਨੂੰ ਲੈ ਕੇ ਉਹਨਾਂ ਨੂੰ ਘੇਰਦੇ ਨਜ਼ਰ ਆਏ ਸੀ। ਪਰ ਹੁਣ ਜਿਸ ਤਰੀਕੇ ਨਾਲ ਇਹ ਖਬਰ ਸਾਹਮਣੇ ਨਿਕਲ ਕੇ ਆਈ ਹੈ ਕਿ Sheetal Angural ਹੋਰਾਂ ਨੇ ਆਪਣੀ ਵਿਧਾਇਕੀ ਦੇ ਜਿਹੜੇ ਕਿ ਪਦ ਦੇ ਉੱਤੇ ਅਸਤੀਫਾ ਦਿੱਤਾ ਸੀ, ਉਹਨੂੰ ਹੁਣ ਆਪ ਹੀ ਵਾਪਸ ਲੈ ਲਿਆ। ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਕਿਆ Sheetal Angural ਨੂੰ ਪਾਰਟੀ ਦੇ ਵਿੱਚ ਰੱਖਦੀ ਹੈ, ਕੀ ਜਿਹੜੀ ਲੋਕ ਸਭਾ ਦੇ ਸਪੀਕਰ ਨੇ ਉਹਨਾਂ ਨੂੰ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਬਤੌਰ ਐਮਐਲਏ ਜਿਹੜਾ ਕਿ ਵਿਧਾਨ ਸਭਾ 'ਚ ਆਉਣ ਦਿੰਦੇ ਜਾਂ ਨਹੀਂ ਦਿੰਦੇ। ਪਰ ਜਿਸ ਤਰੀਕੇ ਨਾਲ ਸਾਰਾ ਇਹ ਪ੍ਰਤੀਕਰਮ ਬਦਲਿਆ ਵਾ, ਜਿਸ ਤਰ੍ਹਾਂ ਹੀ ਕੱਲ ਆਪਣਾ ਲੋਕ ਸਭਾ ਦੀਆਂ ਚੋਣਾਂ ਦੀਆਂ ਜਿਹੜਾ ਕਿ ਮਤਦਾਨ ਪੂਰਾ ਹੋਇਆ ਤੇ ਇਹ ਗੱਲ ਨਿਕਲ ਕੇ ਸਾਹਮਣੇ ਆ ਗਈ ਹੈ ਕਿ Sheetal Angural ਦੁਬਾਰਾ ਜਿਹੜਾ ਹੈ ਕਿ ਉਹ ਹੁਣ ਵਿਧਾਇਕੀ ਦੇ ਪਦ ਤੇ ਰਹਿਣਗੇ। ਲੋਕਾਂ 'ਚ ਕਿਤੇ ਨਾ ਕਿਤੇ ਕਿ ਇਹਦਾ ਰੋਸ਼ ਵੀ ਹੈ, ਲੋਕੀ ਕਿਤੇ ਨਾ ਕਿਤੇ ਇਹ ਵੀ ਕਹਿੰਦੇ ਕਿ ਇਹ ਸਾਰੀ ਤਮਾਸ਼ਬੀਨੀ ਚੱਲ ਰਹੀ ਹੈ, ਜਿਸ ਤਰੀਕੇ ਦੇ ਨਾਲ ਇੱਕ ਪਾਰਟੀ ਛੱਡਦੇ ਨੇ ਦੂਸਰੇ 'ਚ ਬਦਲ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਸੱਤਾਧਾਰੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ ਤੇ ਖਾਸ ਤੌਰ ਤੇ ਵਿਧਾਨ ਸਭਾ ਕਿਸ ਤਰੀਕੇ ਦੇ ਨਾਲ Sheetal Angural ਦੇ ਇਸ ਜਿਹੜੇ ਮਾਮਲੇ ਨੂੰ ਦੇਖਦੀ ਹੈ।
ਪਰ ਪ੍ਰਮਿਤ, ਜਿਸ ਤਰੀਕੇ ਦੇ ਨਾਲ ਅਸਤੀਫਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਦਲ ਬਦਲੂ ਵਿਰੋਧੀ ਕਾਨੂੰਨ ਜਿਹੜਾ ਹੈ ਉਹ ਉਹਨਾਂ ਦੇ ਉੱਤੇ ਜੇਕਰ ਲਾਗੂ ਹੋਏਗਾ ਤਾਂ ਜ਼ਾਹਰ ਤੌਰ ਦੇ ਉੱਤੇ ਮੁਸ਼ਕਲਾਂ ਦੇ ਵਿੱਚ ਕਰਨਗੇ। ਦੂਜੀ ਗੱਲ ਕਿ ਜੋ ਇਹ ਬੈਕ ਸਟੈਪ Sheetal Angural ਦੇ ਵੱਲੋਂ ਕੀਤਾ ਗਿਆ ਹੈ, ਕਿ ਇਹ ਰਾਹ ਆਮ ਆਦਮੀ ਪਾਰਟੀ ਵੱਲ ਜਾਣ ਵਾਲਾ ਰਾਹ ਤਾਂ ਨਹੀਂ ਕੀਤੇ?
ਦੇਖੋ ਅਮਨ, ਮੈਂ ਤੁਹਾਡੀਆਂ ਦੋਨੋਂ ਗੱਲਾਂ ਦੇ ਨਾਲ ਸਹਿਮਤ ਹਾਂ, ਪਰ ਸਭ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਕਰਾਂਗਾ ਕਿ ਜਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਚੋਣਾਂ ਨੂੰ ਲੈ ਕੇ ਦਲ ਬਦਲੀਆਂ ਦਾ ਦੌਰ ਰਿਹਾ ਵਾ, Sheetal Angural ਜਿਸ ਤਰੀਕੇ ਦੇ ਨਾਲ ਸਰਕਾਰ ਤੇ ਤਿੱਖੇ ਹੁੰਦੇ ਆਏ ਨੇ, ਮੁੱਦਿਆਂ ਨੂੰ ਲੈ ਕੇ ਇਹ ਦਾਅਵਾ ਠੋਕਦੇ ਆਏ ਨੇ ਕਿ ਮੈਂ ਤਾਂ ਲੋਕਾਂ ਦਾ ਵਾਂ, ਲੋਕਾਂ ਵਾਸਤੇ ਮੈਂ ਜਿਹੜਾ ਹੈ ਕਿ ਉਹ ਪਾਰਟੀ ਛੱਡ ਦਿੱਤੀ, ਤੇ ਦੁਬਾਰਾ ਫਿਰ ਹੁਣ ਸੰਕੇਤ ਕਿਤੇ ਨਾ ਕਿਤੇ ਪਾਰਟੀ ਤੇ ਜਾਣ ਦੇ ਜ਼ਰੂਰ ਉਹਨਾਂ ਵੱਲੋਂ ਦਿੱਤੇ ਗਏ ਨੇ। ਲੋਕਾਂ 'ਚ ਇਸ ਚੀਜ਼ ਦਾ ਕਿਤੇ ਬਹੁਤ ਵਧੀਆ ਅਸਰ ਨਹੀਂ ਹੈ। ਤੇ ਦੂਸਰੇ ਪਾਸੇ ਹੀ ਜਿਹੜੀ ਤੁਸੀਂ ਗੱਲ ਆਖੀ ਹੈ ਕਿ ਕੀ ਹੁਣ ਇਹ ਆਮ ਆਦਮੀ ਪਾਰਟੀ 'ਚ ਜਾਣ ਦਾ ਸੰਕੇਤ ਤਾਂ ਨਹੀਂ, ਕੀ ਪਤਾ ਜੋ ਕੱਲ ਵੋਟਾਂ ਹੋਈਆਂ ਨੇ ਕਿ ਜੋ ਦਲ ਬਦਲੀਆਂ ਦਾ ਦੌਰ ਜਲੰਧਰ ਰਿਹਾ ਵੈ, ਇਹ ਕਿਤੇ ਇਸ਼ਾਰਾ ਹੀ ਤਾਂ ਨਹੀਂ ਦੇ ਰਹੇ ਕਿ ਜਲੰਧਰ ਦੇ ਲੋਕਾਂ ਨੇ ਦਲ ਬਦਲੀਆਂ ਨੂੰ ਨਹੀਂ ਆਪਣਾ ਚੁਣਿਆ ਤੇ ਦੁਬਾਰਾ ਤੋਂ ਫਿਰ ਜਿਹੜਾ ਹੈ ਕਿ ਉਹ ਹੁਣ ਆਪਣੀ ਪਾਰਟੀ ਦੇ ਵੱਲ ਮੂੰਹ ਕਰ ਰਹੇ ਨੇ।
ਜੀ
ਕਿਆਸ ਬਹੁਤ ਲਗਾਏ ਜਾ ਰਹੇ ਨੇ, ਪਰ ਹੁਣ ਦੇਖਣਾ ਹੋਏਗਾ ਕਿ ਅਗਲਾ ਪ੍ਰਤੀਕਰਮ ਕੀ ਬਣਦਾ ਹੈ, ਕਿਉਂਕਿ ਵਿਧਾਇਕ ਸਾਹਿਬ ਨੇ ਜਿਹੜਾ ਹੈ ਕਿ ਉਹ ਦੋਨੇ ਫੋਨ ਨੰਬਰ ਆਪਣੇ ਬੰਦ ਕੀਤੇ ਹੋਏ ਨੇ, ਸੂਤਰਾਂ ਤੋਂ ਮਿਲੀ ਜਾਣਕਾਰੀ ਹੈ।
ਬਿਲਕੁਲ
ਹੁਣ ਦੇਖਣਾ ਹੋਏਗਾ ਕਿ ਵਿਧਾਨ ਸਭਾ ਸਪੀਕਰ ਕਿਸ ਤਰੀਕੇ ਦੇ ਨਾਲ ਇਹਦੇ ਤੇ ਆਪਣਾ ਜਿਹੜਾ ਕਿ ਉਹ ਸਟੈਂਡ ਲੈਂਦੇ ਨੇ ਤੇ ਉਹਨਾਂ ਦੇ ਇਸ ਅਸਤੀਫੇ ਦੇ ਮਾਮਲੇ ਤੇ ਕੀ ਫੈਸਲਾ ਜਿਹੜਾ ਕਿ ਅਮਨ ਸੁਣਾਉਂਦੇ ਨੇ।
ਜੀ ਜੀ ਪ੍ਰਮਿਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ Sheetal Angural ਦੇ ਵੱਲੋਂ ਯੂ ਟਰਨ ਮਾਰਿਆ ਗਿਆ, ਜਲੰਧਰ ਵੈਸਟ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ।